ਮੈਂ ਇੱਥੇ ਇਹ ਦੱਸਣਾ ਚਾਹੁੰਦਾ, ਮੇਰੇ ਤਾਏ ਦੇ ਮੁੰਡੇ ਤੋਂ ਜ਼ਮੀਨ ਲੈ ਕੇ ਰਾਜੇਵਾਲ ਦੇ ਮੁੰਡੇ ਨੇ 6 ਕਨਾਲ, ਨਾਲ ਉਹਦਾ ਸ਼ੈਲਰ ਪਾਰਟਨਰ, ਤਿੰਨ ਪਾਰਟਨਰ ਨੇ ਸ਼ੈਲਰ ਦੇ ਵਿੱਚ, ਇੱਕ ਰਾਜੇਵਾਲ ਦਾ ਮੁੰਡਾ ਤੇਜੀ, ਇੱਕ ਹਰਪਾਲ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਬਣਿਆ ਹੋਇਆ ਅਤੇ ਇੱਕ ਮਿੰਟੂ ਆ। ਇਹਨਾਂ ਵਿੱਚੋਂ ਦੋ ਬੰਦੇ ਨੇ ਜਿਹੜੇ ਜ਼ਿਆਦਾ ਗੁਨਾਹਗਾਰ ਨੇ। ਜਿਹੜਾ ਤਾਂ ਮਿੰਟੂ ਆ, ਉਸ ਸ਼ਖਸ ਨੇ ਕਦੇ ਵੀ ਕੋਈ ਉੱਨੀ ਇੱਕੀ ਕਹੀ ਨਹੀਂ ਹੈਗੀ ਅਤੇ ਨਾ ਉਹਦਾ ਕਿਸੇ ਗੱਲ ਦੇ ਵਿੱਚ ਕੋਈ ਦੋਸ਼ ਆ। ਮੇਰੀ ਜਿਹੜੀ ਇਹ ਕਾਰਵਾਈ ਦੀ ਮੰਗ ਆ, ਸਿਰਫ ਅਤੇ ਸਿਰਫ ਰਾਜੇਵਾਲ ਦੇ ਮੁੰਡੇ 'ਤੇ, ਉਹਦੇ ਪੋਤੇ 'ਤੇ, ਰਾਜੇਵਾਲ 'ਤੇ ਅਤੇ ਹਰਪਾਲ ਆੜ੍ਹਤੀਏ 'ਤੇ, ਇਹਨਾਂ ਬੰਦਿਆਂ 'ਤੇ ਆ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅਟੈਂਪਟ ਟੂ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਆ ਰਾਜੇਵਾਲ ਦੇ ਮੁੰਡੇ ਨੇ। ਉਹਦੇ ਵਿੱਚ ਹਰਪਾਲ ਆੜ੍ਹਤੀਆ ਨਹੀਂ ਸੀਗਾ, ਉਹਦੇ ਵਿੱਚ ਗੁਰਤੇਜ ਸਿੰਘ ਸੀਗਾ, ਰਾਜੇਵਾਲ ਦਾ ਮੁੰਡਾ ਅਤੇ ਪੋਤਾ ਦੋਨੇ ਹੀ ਸੀਗੇ ਤੇਜੀ, ਅਤੇ ਨਾਲ ਉਹ 25-30 ਬੰਦੇ ਸੀਗੇ ਜਿਹੜੇ ਭਈਆ ਦੇ ਸੀਗੇ। ਅਤੇ ਦੂਜਾ, ਮੇਰੇ ਤਾਏ ਦੇ ਮੁੰਡੇ ਤੋਂ ਇਹਨਾਂ ਨੇ 2008 ਦੇ ਵਿੱਚ ਜ਼ਮੀਨ ਲਈ, ਤੰਗ ਇਹ ਪਹਿਲਾਂ ਦੀ ਕਰਦੇ ਸੀ। 2008 ਦੇ ਵਿੱਚ ਜ਼ਮੀਨ ਲੈ ਕੇ ਵਿੱਚ ਵੜ ਗਏ ਇਹ। ਉਹ ਤੋਂ ਜ਼ਮੀਨ ਲੈ ਕੇ ਉਹਨੂੰ ਕਹਿੰਦੇ ਵੀ ਤੇਰਾ ਭਾਈ ਆ ਜਿਹੜਾ, ਉਹਦਾ ਵੀ ਹਿੱਸਾ ਤੂੰ ਸਾਨੂੰ ਲਿਖਵਾ ਦੇ। ਜਿਹੜਾ ਇਹ ਸ਼ੈਲਰ ਸੀਗਾ, ਇਹ ਮੇਰੇ ਤਾਏ ਦੇ ਹਿੱਸੇ 'ਚ ਆ ਗਿਆ ਸੀਗਾ ਅਤੇ ਸਾਨੂੰ ਆਹ ਜ਼ਮੀਨ ਮਿਲ ਗਈ ਸੀਗੀ ਬਜ਼ੁਰਗਾਂ ਪੁਰਖਾਂ ਕੰਨੀਓਂ, ਛੇ ਪੀੜ੍ਹੀਆਂ ਦੀ ਜ਼ਮੀਨ ਆ ਇਹ। ਉਸ ਤੋਂ ਬਾਅਦ ਸ਼ੈਲਰ ਵੇਚ ਦਿੱਤਾ ਪਿੰਡ ਦੇ ਬੰਦੇ ਨੂੰ। ਉਸ ਤੋਂ ਬਾਅਦ ਰਾਜੇਵਾਲ ਨੇ ਅਤੇ ਹਰਪਾਲ ਆੜ੍ਹਤੀਏ ਨੇ ਸ਼ੈਲਰ ਖਰੀਦ ਲਿਆ ਉਹਨਾਂ ਤੋਂ। ਕੁਛ ਕੁ ਬਣਿਆ ਹੋਇਆ ਸੀਗਾ, ਕੁਛ ਕੁ ਨਹੀਂ ਬਣਿਆ ਹੋਇਆ ਸੀਗਾ। ਮਿਣਤੀਆਂ ਮੁਣਤੀਆਂ ਤੋਂ ਬਿਨਾਂ ਇਹਨਾਂ ਨੇ ਕੰਧਾਂ ਕਰ ਲਈਆਂ ਸਾਰੀਆਂ ਅਤੇ ਕੁਛ ਸ਼ੈਲਰ ਦੇ ਅੰਦਰ ਜ਼ਮੀਨ 'ਤੇ ਕਬਜ਼ਾ ਕਰ ਲਿਆ ਸਾਡੇ ਵਾਲੀ 'ਤੇ, ਅਤੇ ਉਹ ਵਿੱਚੇ ਲੈ ਲਈ ਇਹਨਾਂ ਨੇ ਜਗ੍ਹਾ ਬਗਲ ਹੀ ਬਹੁਤ ਸਾਲ ਚੱਲੀ। ਬਾਪ ਮਰ ਗਿਆ, ਵਿਧਵਾ ਮਾਂ ਸੀਗੀ। ਜਦੋਂ ਮੇਰਾ ਪਿਓ ਮਰਿਆ, ਮੇਰੀ ਮਾਤਾ ਦੇ ਕੋਲੇ 2 ਮਹੀਨਿਆਂ ਦੀ ਮੇਰੀ ਇੱਕ ਛੋਟੀ ਭੈਣ ਸੀਗੀ। ਉਹਨੂੰ ਲੈ ਕੇ 2 ਮਹੀਨਿਆਂ ਦੀ ਉਹ ਮੇਰੀ ਭੈਣ ਨੂੰ, ਕੁੜੀ ਨੂੰ, ਛੋਟੀ ਨੂੰ ਲੈ ਕੇ ਕਚਹਿਰੀਆਂ 'ਚ ਜਾਂਦੀ ਰਹੀ, ਧੱਕੇ ਧੁੱਕੇ ਖਾ ਕੇ ਹਟ ਗਈ। ਕਈ ਕਾਨੂੰਗੋ ਪਟਵਾਰੀਆਂ ਨੇ, ਵਕੀਲਾਂ ਨੇ ਉਹਨੂੰ ਕਿਹਾ ਵੀ ਬੀਬੀ, ਸਾਨੂੰ ਵੀ ਚੰਗਾ ਨਹੀਂ ਲੱਗਦਾ ਤੂੰ ਤੜਫਦੀ ਫਿਰਦੀ ਆ ਜ਼ਮੀਨਾਂ ਵਿੱਚ, ਅਸੀਂ ਕੁਛ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਹ ਬੜੇ ਬੰਦੇ ਨੇ। ਮੇਰੀ ਮਾਂ ਟਿਕ ਗਈ, ਨਿਆਣੇ ਨੂੰ ਆਪਣੇ ਨੂੰ ਪੜ੍ਹਾਉਣ ਲਿਖਾਉਣ ਦੇ, ਆਪਣੀ ਜ਼ਿੰਦਗੀ ਕੱਢਣ ਦੇ ਆਪਣੇ ਉਹਨੇ ਰਾਹ ਚੁਣ ਲਿਆ। ਅਤੇ ਉਸ ਤੋਂ ਬਾਅਦ ਕਦੇ ਠੇਕਾ ਆ ਗਿਆ, ਨਹੀਂ ਆ ਗਿਆ, ਕਦੇ ਸਾਡੇ ਰਿਸ਼ਤੇਦਾਰ ਸਾਡੀ ਮਦਦ ਕਰਦੇ ਰਹੇ, ਖਰਚਾ ਪਾਣੀ ਦਿੰਦੇ ਰਹੇ, ਖਾਣ ਨੂੰ ਕੁਛ ਦੇ ਜਾਂਦੇ ਸੀਗੇ। ਸਮਾਂ ਲੰਘਦਾ ਗਿਆ।
ਉਸ ਤੋਂ ਬਾਅਦ 2008 ਦੇ ਵਿੱਚ ਮੇਰੇ ਤਾਏ ਦੇ ਮੁੰਡੇ ਤੋਂ ਇਹਨਾਂ ਨੇ ਜ਼ਮੀਨ ਲਈ। ਜਿਹੜਾ ਤਾਏ ਦੇ ਦੋ ਮੁੰਡੇ ਸੀਗੇ, ਉਹਨਾਂ ਦਾ ਜੋ ਇੱਥੇ ਸ਼ੈਲਰ ਦੇ ਨਾਲ ਮੇਰੇ ਕੋਲ ਜ਼ਮੀਨ ਦੇ ਵਿੱਚ ਰਕਬਾ ਬਣਦਾ ਸੀਗਾ, ਅਸਲ ਦੇ ਵਿੱਚ ਉਹ ਤਾਏ ਦੇ ਮੁੰਡਾ ਨਹੀਂ ਵਾਹੁੰਦਾ ਸੀਗਾ, ਉਹ ਰਕਬਾ ਸਾਡੇ ਕੋਲੇ ਸੀਗਾ, ਕਿਉਂਕਿ ਜਿੱਥੇ ਤਾਏ ਦੇ ਮੁੰਡੇ ਦੀ ਹੋਰ ਜ਼ਮੀਨ ਆ, ਉੱਥੇ ਹੋਰ ਪਾਸੇ ਵੀ ਬਾਪੂ ਨੇ ਸਾਨੂੰ ਜ਼ਮੀਨ ਦਿੱਤੀ ਹੋਈ ਸੀਗੀ। ਦੋ ਜਗ੍ਹਾ 'ਤੇ ਜ਼ਮੀਨਾਂ ਸੀਗੀਆਂ। ਸੋ ਦੂਸਰੀ ਜਗ੍ਹਾ 'ਤੇ ਜੋ ਮੇਰਾ ਰਕਬਾ ਬਣਦਾ ਸੀਗਾ, ਉਹਦੇ ਵਿੱਚ ਉਹਨੂੰ ਦਿੱਤਾ ਹੋਇਆ ਸੀ। ਉਹ ਉੱਥੇ ਸ਼ੁਰੂ ਤੋਂ ਖੇਤੀ ਕਰਦੇ ਸੀਗੇ। ਉਹ ਚੱਲਦਾ ਹੁੰਦਾ ਸੀਗਾ ਉਹਨਾਂ ਦੇ ਡੈਡੀ ਉਹਨਾਂ ਦੇ ਟਾਈਮ ਤੋਂ ਹੀ, ਪਿੱਛੇ ਡੈਡੀ ਉਹਨਾਂ ਦੇ ਟਾਈਮ ਤੋਂ, ਦਾਦੇ ਪੜਦਾਦੇ ਦੇ ਟਾਈਮ ਤੋਂ ਇੱਦਾਂ ਹੀ ਸੀਗਾ। ਉਹਦਾ ਰਕਬਾ ਕੁਛ ਇੱਧਰ ਸੀਗਾ ਅਤੇ ਸਾਡੇ ਵਾਲੇ 'ਚ ਉਹਨੇ ਉੱਧਰੋਂ ਲੈ ਲਿਆ ਅਤੇ ਉਹਨੇ ਆਪਣਾ ਇੱਧਰ ਦੇ ਤਾ ਸਾਨੂੰ, ਅਤੇ ਇੰਨਾ ਚੱਲਦਾ ਹੁੰਦਾ ਸੀ। 2008 ਦੇ ਵਿੱਚ ਜਾ ਕੇ ਉਹ ਮੁੰਡੇ ਨੇ ਕਿਹਾ, ਉਹਨੇ ਪਾਣੀ ਬੰਦ ਕਰਤਾ ਸਾਡਾ। ਉਹਨੇ ਸਾਡਾ ਜਦੋਂ ਉੱਧਰ ਜ਼ਮੀਨ ਦੇ ਵਿੱਚ ਮੋਟਰ ਉਹਦੇ ਨਾਂ ਸੀਗੀ, ਉਹਨੇ ਪਾਣੀ ਬੰਦ ਕਰਤਾ ਅਤੇ ਉਹ ਕਹਿੰਦਾ ਵੀ ਮੈਨੂੰ ਇਹ 3 ਕਿੱਲੇ ਨੇ ਜਿਹੜੇ ਇੱਥੇ ਜ਼ਮੀਨ ਦੇਵੋ, ਨਹੀਂ ਮੈਂ ਉੱਧਰਲਾ ਹਿੱਸਾ ਵੇਚ ਦਿੰਦਾ ਸ਼ੈਲਰ ਵਾਲੇ ਨੂੰ। ਅਸੀਂ ਕਿਹਾ ਵੀ ਤੈਨੂੰ 3 ਕਿੱਲੇ ਕਿਵੇਂ ਦੇ ਦਾਂਗੇ? ਉਹਨਾਂ ਦਾ 1.5 ਕਿੱਲਾ ਸੀਗਾ, 12 ਕਨਾਲਾਂ। ਉਹਦੇ ਵਿੱਚੋਂ ਅਸੀਂ ਉਹਨੂੰ ਕਿਹਾ ਵੀ ਤੈਨੂੰ ਡੇਢ ਦਾ ਡੇਢ ਹੀ ਆ, ਜਿਵੇਂ ਹੈਗਾ ਜਾਂ ਤਾਂ ਉੱਦਾਂ ਹੀ ਲੈ ਲੈ, ਜਿਵੇਂ ਨਹੀਂ ਚੱਲਦਾ ਠੀਕ ਆ, ਤੂੰ ਇੱਕ ਪਾਸੇ ਅਸੀਂ ਇੱਕ ਪਾਸੇ। ਉਹ ਕਹਿੰਦਾ ਨਹੀਂ ਨਹੀਂ, ਉਹ ਤਾਂ ਜੀ ਸ਼ੈਲਰ ਦੇ ਨਾਲ ਲੱਗਦੀ ਹੈ, ਮੈਨੂੰ ਅਗਲੇ ਮੋਟੇ ਰੁਪਈਏ ਦਿੰਦੇ ਨੇ, ਮੈਨੂੰ ਅਗਲੇ ਦੁੱਗਣੀ ਦੁੱਗਣੀ ਜ਼ਮੀਨ ਦਿੰਦੇ ਨੇ। ਫਿਰ ਤੇਜੀ ਨੇ, ਰਾਜੇਵਾਲ ਦੇ ਮੁੰਡੇ ਨੇ ਅਤੇ ਹਰਪਾਲ ਆੜ੍ਹਤੀਏ ਨੇ ਉਹਨੂੰ ਦੁੱਗਣੀ ਜ਼ਮੀਨ ਦਿੱਤੀ ਅਤੇ ਉਹ 6 ਕਨਾਲਾਂ ਦਾ ਉਹ ਮੁੰਡੇ ਦਾ ਹਿੱਸਾ ਲੈ ਲਿਆ। ਹਾਲਾਂਕਿ ਮੁਸ਼ਤਰਕਾ ਸਾਂਝਾ ਸੀਗਾ, ਪਰ ਉਹ ਆਪਣਾ ਹਿੱਸਾ ਦੇ ਗਿਆ ਸੀ, ਰੋਕਿਆ ਨਹੀਂ ਹੈਗਾ ਵੀ ਤੂੰ ਆਪਣਾ ਹਿੱਸਾ ਦੇ ਸਕਦਾ। ਉਸ ਤੋਂ ਬਾਅਦ ਉਹ ਆਪਣੇ ਭਾਈ ਨੂੰ ਕਹਿੰਦਾ ਵੀ ਤੂੰ ਵੀ ਆਪਣਾ ਹਿੱਸਾ ਉਹ ਸ਼ੈਲਰ ਵਾਲੇ ਨੂੰ ਦੇ। ਉਹ ਕਹਿੰਦਾ ਮੈਂ ਨਹੀਂ ਦੇਣੀ ਹੈਗੇ, ਮੇਰੇ ਚਾਚੇ ਦੇ ਮੁੰਡੇ ਨੇ, ਮੇਰੇ ਭਾਈ ਨੇ, ਤੂੰ ਵੀ ਇਹ ਬੜੀ ਗਲਤ ਗੱਲ ਕਰਦਾ। ਉਹਦੀ ਮਾਂ ਨੇ ਸਮਝਾਇਆ ਪਰ ਉਹ ਨਹੀਂ ਸਮਝਿਆ। ਉਹ ਆਪਣੀ ਜਨਾਨੀ ਦੇ ਧੱਕੇ ਚੜ੍ਹਿਆ ਹੋਇਆ ਸੀਗਾ। ਉਹਦੀ ਜਨਾਨੀ ਹਰਪਾਲ ਆੜ੍ਹਤੀਏ ਦੀ ਕੋਈ ਰਿਸ਼ਤੇਦਾਰ ਲੱਗਦੀ ਆ ਨਾਗਰਿਆ ਪਿੰਡ ਤੋਂ। ਹੁਣ ਸਾਨੂੰ ਨਹੀਂ ਪਤਾ ਵੀ ਕੀ ਗੱਲਾਂ ਨੇ ਉਹਨਾਂ ਦੀਆਂ। ਦੂਜੀ ਗੱਲ, ਉਹਨੇ ਜਦੋਂ ਉਹ ਜ਼ਮੀਨ ਦੇ ਦਿੱਤੀ ਅਤੇ ਉਹਦਾ ਭਾਈ ਨੇ ਨਹੀਂ ਦਿੱਤੀ ਹੈਗੀ, ਤਾਂ ਉਹ ਆਪਣੇ ਭਾਈ ਨੂੰ ਕਹਿੰਦਾ ਮੈਂ ਤੇਰਾ ਵੀ ਪਾਣੀ ਬੰਦ ਕਰ ਦੇਣਾ, ਨਹੀਂ ਤੂੰ ਜ਼ਮੀਨ ਦੇ ਦੇ। ਉਹ ਕਹਿੰਦਾ ਵੀ ਮੈਂ ਨਹੀਂ ਦੇਣੀ, ਮੇਰੇ ਉਹ ਛੋਟੇ ਭਾਈ ਨੇ, ਆਪਾਂ ਆਪਣੇ ਚਾਚੇ ਤਾਇਆਂ ਦੇ ਵਿੱਚ ਬਰਬਰੀ ਕਾਹਤੇ ਪਾਉਣੀ ਆ? ਕੱਲ੍ਹ ਨੂੰ ਮੇਰੇ ਮੁੰਡਿਆਂ ਦੇ ਵਿੱਚ ਕੋਈ ਤੀਆ ਬੰਦਾ ਆ ਕੇ ਵੜੂਗਾ, ਮੈਨੂੰ ਵੀ ਬੜੀ ਠੇਸ ਪਹੁੰਚੂਗੀ। ਤੂੰ ਵਿੱਚ ਜ਼ਮੀਨ ਦੇ ਉਹਨਾਂ ਦੇ ਕਿਸੇ ਨੂੰ ਵਾੜ ਨਾ, ਉਹਨਾਂ ਨੂੰ ਇਹ ਦੇ ਦੇ। ਉਹ ਕਹਿੰਦਾ ਨਾ ਨਾ ਨਾ, ਮੈਂ ਤਾਂ ਇਹਨਾਂ ਨੂੰ ਇਹ ਦੇਣੀ ਆ, ਮੈਨੂੰ ਦੁੱਗਣੀ ਦਿੰਦੇ ਨੇ ਜ਼ਮੀਨ ਉਹ, ਨਹੀਂ ਮੈਨੂੰ ਇਹ 1.5 ਕਿੱਲੇ ਦੇ ਵੱਟੇ 3 ਕਿੱਲੇ ਦੇਣ, ਦੁੱਗਣੀ ਦੇਣ, ਮੈਂ ਤਾਂ ਤਾਂ ਇਹਨਾਂ ਨੂੰ ਛੱਡਣੀ ਆ ਉਹ ਜ਼ਮੀਨ। ਉਹਨੇ ਜੀ ਉਹ ਆਪਣਾ ਹਿੱਸਾ ਇਹਨਾਂ ਨੂੰ 6 ਕਨਾਲਾਂ ਦਾ ਲਿਖਾ ਤਾ, ਉਹਦੇ ਭਾਈ ਨੇ ਨਹੀਂ ਲਿਖਵਾਇਆ। ਉਹਦਾ ਭਾਈ ਕਹਿੰਦਾ ਜਿਸ ਦਿਨ ਮੈਂ ਦਊਂਗਾ ਤਾਂ ਮੈਂ ਆਪਣੇ ਚਾਚੇ ਦੇ ਮੁੰਡਿਆਂ ਨੂੰ ਦਊਂਗਾ। ਉਹਦਾ ਇਸ ਗੱਲ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਅਤੇ ਉਹ ਦਲਬਾਰ ਸਿੰਘ ਨੇ ਜ਼ਮੀਨ ਨਹੀਂ ਦਿੱਤੀ ਅਤੇ ਦਲਜੀਤ ਸਿੰਘ ਨੇ ਆਪਣੀ ਜ਼ਮੀਨ ਦੇ ਦਿੱਤੀ ਇਹਨਾਂ ਨੂੰ, ਤੇਜੀ ਨੂੰ ਅਤੇ ਹਰਪਾਲ।
2008 ਦੇ ਵਿੱਚ ਇਹਨਾਂ ਨੇ ਜ਼ਮੀਨ ਲੈ ਲਈ ਬਿਨਾਂ ਕਿਸੇ ਮਿਣਤੀ ਤੋਂ, ਬਿਨਾਂ ਕਿਸੇ ਰਕਬੇ ਤੋਂ, ਜਦੋਂ ਆਲਰੇਡੀ ਕਬਜ਼ਾ ਮੇਰੇ ਕੋਲੇ ਸੀਗਾ। ਉਹਨੇ ਤਾਂ ਨੰਬਰ ਲਿਖਵਾਏ ਸੀਗੇ, ਕਿਉਂਕਿ ਅਸੀਂ ਵਾਹੁੰਦੇ ਸੀਗੇ ਪਿਛਲੇ ਕਈ ਸਾਲਾਂ ਤੋਂ, ਦਾਦੇ ਪੜਦਾਦਿਆਂ ਦੇ ਟਾਈਮ ਤੋਂ। ਇਹਨੂੰ ਚਾਹੀਦਾ ਸੀਗਾ ਵੀ ਇਹ ਮਿਣਤੀ ਕਰਾਵੇ, ਸਾਨੂੰ ਬੁਲਾਵੇ, ਇਹ ਕਹੇ ਭਾਈ ਮੈਂ ਇੰਨਾ ਰਕਬਾ ਖਰੀਦ ਲਿਆ ਅਗਲੇ ਦਾ ਹਿੱਸਾ ਅਤੇ ਆਹ ਮੇਰੀ ਇੱਥੇ ਜਗ੍ਹਾ ਬਣਦੀ ਆ। ਮੈਂ ਤਾਂ ਕੋਈ ਨਹੀਂ ਰੋਕਣ ਵਾਲਾ ਇਸ ਗੱਲ ਨੂੰ, ਨਾ ਕੋਈ ਕਾਨੂੰਨ ਹੈ ਇਸ ਗੱਲ ਨੂੰ ਰੋਕਣ ਵਾਲਾ। ਜਿਹਨੇ ਚੀਜ਼ ਲਈ ਉਹਨੂੰ ਮਿਲਦੀ ਹੈ। ਉਹਨੇ ਲੈ ਲਈ ਸੀਗੀ, it's okay, ਲੈ ਲਈ ਸੀ, ਜ਼ਮੀਨਾਂ 'ਚ ਵੜ ਗਿਆ ਸੀ, ਸਾਡੀ ਜ਼ਿੰਦਗੀ 'ਚ ਵੜ ਗਿਆ ਸੀ। ਪਰ ਅਸੀਂ ਬਾਪ ਬਾਰੇ ਛੋਟੇ ਛੋਟੇ ਸਕੂਲਾਂ 'ਚ ਪੜ੍ਹਦੇ, ਵਿਧਵਾ ਮਾਂ, ਇਹ ਗੱਲਾਂ ਦੀ ਜਾਣਕਾਰੀ ਸੀਗੀ ਨਾ, ਇਸ ਕਰਕੇ ਉਹਨਾਂ ਨੇ ਪਰਵਾਹ ਨਹੀਂ ਕੀਤੀ ਹੈਗੀ। ਉਹਨਾਂ ਨੇ ਤੰਗ ਪਰੇਸ਼ਾਨ ਕਰਨਾ, ਜ਼ਮੀਨਾਂ 'ਚ ਗੰਦ ਪਾਉਣਾ ਸ਼ੁਰੂ ਕਰਤਾ ਵੀ ਅਸੀਂ, ਉਹਨੇ ਆਪਣੇ ਭਾਈ ਦਾ ਪਾਣੀ, ਇਹਨਾਂ ਨੇ ਕਹਿ ਕੇ ਉਹਨੂੰ ਸਾਡਾ ਪਾਣੀ ਉੱਧਰ 14 ਸਾਲ ਜ਼ਮੀਨ ਨੂੰ ਪਾਣੀ ਨਹੀਂ ਲੱਗਣ ਦਿੱਤਾ। 14 ਸਾਲ ਜ਼ਮੀਨ ਬੰਜਰ ਪਈ ਰਹੀ ਆ, ਮੇਰੇ 3 ਕਿੱਲੇ। ਮੇਰਾ ਬੌਂਦਲੀ ਪਿੰਡ ਇਸ ਗੱਲ ਦੀ ਗਵਾਹੀ ਦਿੰਦਾ, ਆਲੇ ਦੁਆਲੇ ਸਭ ਪਿੰਡਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਫਿਰ ਉਸ ਤੋਂ ਬਾਅਦ ਉਸ ਬੰਦੇ ਨੇ, ਸ਼ੈਲਰ ਵਾਲੇ ਨੇ ਇਹਨੂੰ, ਰਾਜੇਵਾਲ ਦੇ ਮੁੰਡੇ ਨੇ ਇਹਨੂੰ ਕਹਿ ਤਾ ਬਈ ਤੂੰ ਉੱਧਰੋਂ ਪਾਣੀ ਬੰਦ ਕਰ ਦੇ, ਆਪਣੇ ਭਾਈ ਦਾ ਵੀ, ਇਹਨਾਂ ਦਾ ਵੀ, ਫਿਰ ਆਪੀ ਜ਼ਮੀਨਾਂ ਦੇਣਗੇ, ਇੱਧਰੋਂ ਅਸੀਂ ਤੰਗ ਕੀਤੇ ਹੀ ਹੋਏ ਨੇ। ਫਿਰ ਤੁਸੀਂ ਆਪ ਸਭ ਸਮਝਦਾਰ ਹੋ ਵੀ ਕੀ ਕੀ ਕੀਤਾ ਹੋ ਸਕਦਾ ਸਾਡੇ ਨਾਲ, ਉਹ ਸਭ ਹੋਇਆ। ਮੇਰੀ ਮਾਂ ਨੇ ਸਾਨੂੰ ਲੁਕੋ ਲੁਕੋ ਕੇ ਪੜ੍ਹਾਇਆ ਲਿਖਾਇਆ, ਆਪ ਤੁਰ ਤੁਰ ਕੇ ਮਗਰ ਜਾਂਦੀ ਰਹੀ, ਉਹ ਦੇਖਦੀ ਰਹੀ। ਪਿੰਡੇ 'ਤੇ ਲੂੰਈਂ ਖੜ੍ਹੀ ਆ ਜਾਂਦੀ ਉਹ ਗੱਲਾਂ ਯਾਦ ਕਰਕੇ। ਸਾਰੀ ਸਾਰੀ ਰਾਤ ਉਹਨੇ ਰੋਈ ਜਾਣਾ, ਪਾਗਲਾਂ ਵਾਂਗੂ ਹੋ ਗਈ ਸੀ ਕੇਰਾਂ ਤਾਂ। ਸਮਾਂ ਬੀਤਦਾ ਗਿਆ, ਹਾਲਾਤ ਜ਼ਿੰਦਗੀ ਦੇ ਕੁਛ, ਭੈਣਾਂ ਵਿਆਹੀਆਂ ਗਈਆਂ, ਕੁਛ ਬਦਲਦੇ ਗਏ, ਕੁਛ ਸਾਡੇ ਜੀਜਿਆਂ ਨੇ, ਭਰਾ ਵਰਗੇ ਨੇ, ਸਭ ਉਹਨਾਂ ਨੇ ਸਾਡੀ ਇੰਨੀ ਮਦਦ ਕੀਤੀ ਹੈ, ਤਾਂ ਅਸੀਂ ਰੋਟੀ ਖਾਣ ਜੋਗੇ ਹੋਏ। ਫਿਰ ਰਾਜੇਵਾਲ ਦੇ ਮੁੰਡੇ ਨੇ 2008 ਦੇ ਵਿੱਚ ਬਿਨਾਂ ਕਿਸੇ ਮਿਣਤੀ ਤੋਂ, ਬਿਨਾਂ ਕਿਸੇ ਕਾਨੂੰਗੋ ਪਟਵਾਰੀ ਦੀ ਰਿਪੋਰਟ ਤੋਂ, ਮੈਨੂੰ ਦਿਖਾ ਦੇਵੇ ਜੇ ਉਹਦੇ ਕੋਲ ਹੈ, ਉਹਨੇ ਕਬਜ਼ਾ ਕਰ ਲਿਆ ਸਾਰੀ ਜ਼ਮੀਨ 'ਤੇ, ਸਾਰੀ ਜ਼ਮੀਨ 'ਤੇ ਕਬਜ਼ਾ ਕਰ ਲਿਆ। ਐਕਣ ਹੀ ਅੱਜ ਕਿਸੇ ਹੋਰ ਦੀ ਜ਼ਮੀਨ ਦੇ ਵਿੱਚ ਵੀ ਵੜੇ ਹੋਏ ਨੇ। ਹਰਪਾਲ ਆੜ੍ਹਤੀਏ ਤੇ ਤੇਜੀ ਜ਼ਮੀਨ ਲੈ ਕੇ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਕੇਸ ਚੱਲ ਪਿਆ। ਅੱਜ ਵੀ ਉੱਥੇ ਇੱਕਣੇ ਕਿੱਲਾ ਕੁ ਲੈ ਕੇ ਅਗਲੇ ਦੇ ਵਿੱਚ ਵੜ ਗਏ, ਅਗਲੇ ਦੀ ਜ਼ਮੀਨ ਖਰਾਬ ਕਰਨ ਲੱਗੇ ਹੋਏ ਨੇ। ਉੱਥੇ ਵੀ ਕੇਸ ਅਗਲਿਆਂ ਦਾ ਆਪਸ ਦੇ ਵਿੱਚ ਚੱਲ ਪਿਆ ਹਿੱਸੇਦਾਰੀ ਦਾ, ਅਤੇ ਉਹੀ ਕੰਮ ਉੱਧਰ ਕੀਤਾ ਜੋ ਸਾਡੇ ਨਾਲ ਕੀਤਾ। ਚਲੋ ਖੈਰ, ਉਹ ਉਹਨਾਂ ਦੀ ਆਪਦਾ ਮਸਲਾ, ਉਹ ਆਪਣਾ ਖੁਦ ਦੇਖਣਗੇ। ਬਟ ਜੋ ਇੱਧਰ ਸਾਡੇ ਨਾਲ ਇਹਨਾਂ ਨੇ ਕੀਤਾ, 14 ਸਾਲ ਮੇਰੀ ਉਹ ਜ਼ਮੀਨ ਦਾ ਪਾਣੀ ਨਹੀਂ ਮਿਲਿਆ। ਪਾਣੀ ਉਹਨੂੰ ਅੱਜ ਵੀ ਨਹੀਂ। ਅਸੀਂ ਹਿੰਮਤ ਮਾਰ ਕੇ 14 ਸਾਲ ਬਾਅਦ ਜਦ ਅਸੀਂ ਕੁਛ ਬੜੇ ਹੋਏ, ਅਸੀਂ ਦੋਨੇ ਭਰਾ ਜਾ ਕੇ ਆਪਣੀਆਂ ਦੋਨਾਂ ਜ਼ਮੀਨਾਂ ਦੇ ਵਿੱਚ ਗੇੜੇ ਮਾਰਨ ਲੱਗ ਗਏ, ਆਪਣੀ ਮਾਂ ਦੇ ਨਾਲ ਜਾਣ ਲੱਗ ਗਏ, ਅਤੇ ਅਸੀਂ ਦੇਖਿਆ ਵੀ ਕੀ ਕੀ ਹੋਇਆ ਹੋਇਆ ਜ਼ਮੀਨਾਂ ਦੇ ਵਿੱਚ। ਉਹ ਸਭ ਲੋਕ ਉੱਥੋਂ ਕੱਢਣੇ ਸੀਗੇ। ਫਿਰ ਰਾਜੇਵਾਲ ਦੇ ਮੁੰਡੇ ਨੇ ਜਦ ਦੇਖਿਆ ਵੀ ਇਹ ਜ਼ਮੀਨਾਂ 'ਚ ਆਉਣ ਲੱਗ ਗਏ ਇੱਥੇ, ਇਹ ਭਈਆਂ ਨੂੰ ਇਹਨਾਂ ਨੇ ਕਹਿ ਤਾ ਵੀ ਨੰਗੇ ਹੋ ਕੇ ਖੜ੍ਹੋ।
ਗੰਦ ਪਾਓ, ਮੂਤ ਕਰੋ, ਟੋਇਲਟ ਕਰੋ, ਪਹੀ ਦੇ ਵਿੱਚ ਬੈਠੇ ਬੰਦਾ ਕੋਈ ਜਾਂਦਾ, ਉਹ ਹਿਲਦੇ ਨਹੀਂ ਉੱਥੋਂ, ਉਹ ਉੱਕਣੇ ਬੈਠੇ ਰਹਿੰਦੇ। ਅੱਜ 17 ਸਾਲ ਹੋ ਗਏ, ਨਾ ਮੇਰੇ 3 ਕਿੱਲਿਆਂ ਨੂੰ ਪਾਣੀ ਆ। ਅੱਜ ਮੇਰੇ ਨਾਲ ਦੀ ਜ਼ਮੀਨ ਵਾਲਾ ਬੰਦਾ ਪਾਣੀ ਦਿੰਦਾ, ਹਿੰਮਤ ਮਾਰ ਕੇ ਲੋਕਾਂ ਨੇ, ਪਿੰਡ ਦਿਆਂ ਨੇ ਕਹਿ ਕੇ ਉਹ ਮੇਰੀ ਜ਼ਮੀਨ ਵਹਾ ਤੀ, ਵਹਾ ਤੀ। ਉਹ ਵੀ ਜਦੋਂ 14 ਸਾਲ ਦੇ ਵਿੱਚ ਜੀ ਮੇਰੇ ਤਾਏ ਦੇ ਮੁੰਡੇ ਦੇ ਬੁਰਾ ਹਾਲ ਹੋ ਗਿਆ, ਜਦੋਂ ਉਸ ਹਾਲਾਤ ਉਹਦੇ ਮਾੜੇ ਹੋ ਗਏ ਪਾਪੀ ਇਨਸਾਨ ਦੇ, ਉਦੋਂ ਜਾ ਕੇ ਪਿੰਡ ਦੇ ਲੋਕਾਂ ਨੇ ਉਹਨੂੰ ਕਿਹਾ, ਤੇਰੇ 'ਤੇ ਸ਼ਰਾਪ ਪੈਂਦਾ ਤੇਰੀ ਵਿਧਵਾ ਚਾਚੀ ਦਾ, ਉਹ ਬਾਪ ਬਾਰੇ ਨਿਆਣੇ ਦੇ ਮੂੰਹ 'ਚੋਂ ਰੋਟੀ ਨਾ ਖੋਹ। ਉਦੋਂ ਜਾ ਕੇ ਉਹ ਜ਼ਮੀਨ ਪਿੰਡ ਦੇ ਲੋਕਾਂ ਨੇ ਵਹਾਈ। ਉਹ ਉਦੋਂ ਵੀ ਟੰਗਾਂ ਅੜਾਉਂਦਾ ਸੀਗਾ, ਹਾਲਾਂਕਿ ਉਹਦੀ ਮਾਂ, ਉਹਦਾ ਭਰਾ ਉਹਨੂੰ ਕਹਿੰਦੇ ਰਹੇ ਵੀ ਇਹ ਤੂੰ ਕੀ ਕਰਦਾ, ਕਿਉਂ ਤੂੰ ਪਾਪ ਦਾ ਭਾਗੀਦਾਰੀ ਬਣਦਾ, ਲਾਲਚ ਦੇ ਵੱਸ ਹੋ ਕੇ। ਉਸ ਸ਼ਖਸ ਨੇ ਅੱਜ ਤੱਕ ਵੀ ਕਿਸੇ ਦੀ ਸਾਡੀ ਪਰਵਾਹ ਨਹੀਂ ਕੀਤੀ ਹੈਗੀ। ਅੱਜ ਵੀ ਉਹ ਹੰਕਾਰਿਆ ਹੋਇਆ, ਇਹਨਾਂ ਦੇ ਨਾਲ ਬੈਠਦੇ ਨੇ, ਉੱਠਦੇ ਨੇ, ਮੀਟਿੰਗਾਂ ਕਰਦੇ ਨੇ, ਇਕੱਠੇ ਹੀ ਮਿਲੇ ਹੋਏ ਸੀਗੇ ਸਭ। ਫੇਰ ਇਹਨਾਂ ਨੇ, ਸ਼ੈਲਰ ਵਾਲੇ ਨੇ ਉੱਥੋਂ ਮੇਰਾ ਪਾਣੀ ਬੰਦ ਕਰਵਾ ਕੇ ਉਹ ਜ਼ਮੀਨ ਦੀ ਮਾਰ ਇਹੋ ਜਿਹੀ ਕਰਤੀ ਗਾ ਨਾ, ਉੱਥੇ ਜ਼ਮੀਨ ਦੇ ਵਿੱਚ ਇਹੋ ਜਿਹਾ ਨੁਕਸਾਨ ਕਰਤਾ ਕਿ ਉਹ ਕਿਸੇ ਨੇ ਮੁੜ ਕੇ ਠੇਕਿਆਂ 'ਤੇ ਕਿਹਨੇ ਲੈਣੀ ਸੀ, ਰੌਲੇ ਪੈ ਗਏ, ਬੰਜਰ ਰਹਿ ਗਈ। 14 ਸਾਲ ਉਹ ਬੰਜਰ ਪਈ ਰਹੀ। ਪਿਛਲੇ 3 ਸਾਲ ਅਸੀਂ ਬੜੇ ਹੋ ਕੇ ਉੱਠ ਕੇ ਪੜ੍ਹਨ ਲਿਖਣ ਤੋਂ ਬਾਅਦ ਜਾ ਕੇ ਉਹ ਜ਼ਮੀਨਾਂ ਜਾ ਕੇ ਅਸੀਂ ਆਪਣੀਆਂ ਸੈੱਟ ਕਰਾਈ ਆ, ਵਹਾਈ ਆ ਉਹ 3 ਕਿੱਲੇ। ਅਤੇ ਹੁਣ ਉਹ ਮੇਰੀ ਨਾਲ ਦੀ ਮੋਟਰ ਵਾਲਾ ਪਾਣੀ ਦਿੰਦਾ, ਅੱਜ ਸਾਨੂੰ ਪਾਣੀ ਨਹੀਂ। ਅੱਜ CM ਨੇ ਸੂਏ ਦੇ ਖਾਲ ਲਾਏ ਨੇ ਤਾਂ ਉਹਨੂੰ ਜਾ ਕੇ ਕਿਤੇ ਪਾਣੀ ਚੱਲਿਆ, ਉਹਨੂੰ ਪਾਣੀ ਨਹੀਂ। ਉਹ ਭਲੇ ਮਾਨਸ ਲੋਕ ਨੇ ਉਹ ਜਿਨ੍ਹਾਂ ਨੇ ਸਾਨੂੰ ਜ਼ਮੀਨ ਦਾ ਪਾਣੀ ਦਿੱਤਾ, ਨਾਲ ਹੋ ਕੇ ਸਾਡੇ ਮਦਦ ਕੀਤੀ, ਵਹਾਈ। ਮੇਰੇ ਪਿੰਡ ਦੇ ਬਥੇਰੇ ਚੰਗੇ ਲੋਕ ਨੇ, ਮੇਰੀ ਪੰਚਾਇਤ ਨੇ ਸਾਡਾ ਬਥੇਰਾ ਸਾਥ ਦਿੱਤਾ। ਫਿਰ ਉਸ ਤੋਂ ਬਾਅਦ ਇੱਧਰ ਜ਼ਮੀਨ ਦੇ ਵਿੱਚ ਅੱਜ ਵੀ ਉਹਦੇ ਭਾਈ ਦਾ ਵੀ 17 ਸਾਲ ਹੀ ਹੋ ਗਏ ਪਾਣੀ ਬੰਦ ਕੀਤੇ ਨੂੰ। ਅੱਜ ਵੀ ਕੋਈ ਬੰਦਾ ਪਤਾ ਕਰ ਲਵੇ, ਅੱਜ ਉਹਦੇ ਭਾਈ ਨੂੰ ਵੀ ਪਾਣੀ ਨਹੀਂ 17 ਸਾਲ ਦਾ। ਹੁਣ ਜਦੋਂ ਮੋਟਰ ਤੋਂ ਪਾਣੀ ਨਹੀਂ ਦਿੰਦਾ, ਉਹਦੇ ਭਾਈ ਨੇ ਉੱਥੇ ਖੰਭਾ ਸੀਗਾ, ਉਹਨੇ ਬੋਰ ਕਰਾ ਕੇ ਔਲੂ ਬਣਾ ਕੇ ਕੁੰਡੀ ਲਾ ਲਈ। ਉਹਨੇ ਬਿਜਲੀ ਵਾਲੇ ਨੂੰ ਕੰਪਲੇਂਟ ਕਰਾ ਕੇ ਉੱਥੋਂ ਖੰਭਾ ਪਟਵਾ ਤਾ ਵੀ ਮੈਂ ਆਪਣੇ ਭਾਈ ਨੂੰ ਜਾਂ ਇਹਨਾਂ ਨੂੰ ਪਾਣੀ ਨਹੀਂ ਜਾਣ ਦੇਣਾ ਹੈਗਾ। ਆਲੇ ਦੁਆਲੇ ਵੀ ਲੋਕਾਂ ਨੂੰ ਕਿਹਾ ਵੀ ਪਾਣੀ ਨਹੀਂ ਜਾਣ ਦੇਣਾ। ਉਹਦੀ ਘਰ ਵਾਲੀ ਕਹਿੰਦੀ, ਮੈਂ ਕੱਪੜੇ ਪਾੜ ਕੇ ਥਾਣੇ ਜਾ ਕੇ ਬਹਿ ਜੂੰਗੀ ਜੇ ਤੁਸੀਂ ਇਹਨਾਂ ਨੂੰ ਪਾਣੀ ਦੇ ਤਾ। ਫਿਰ ਕੋਈ ਨਹੀਂ ਜਾਂਦਾ ਹੈਗਾ, ਅਗਲਾ ਕਹਿੰਦਾ ਸਾਨੂੰ ਕੀ ਲੋੜ ਆ ਗੰਦ ਨੂੰ ਛੇੜਨ ਦੀ। ਇੱਧਰ ਰਾਜੇਵਾਲ ਨੇ, ਇਹਦੇ ਮੁੰਡੇ ਨੇ, ਇਹ ਪਾਰਟਨਰਾਂ ਨੇ, ਸ਼ੈਲਰ ਵਾਲੇ ਨੇ ਇਕੱਠੇ ਹੋ ਕੇ, ਬੰਦਿਆਂ ਨੂੰ ਸ਼ਰਮ ਚਾਹੀਦੀ ਇਹਨਾਂ ਨੂੰ, ਇਹਨਾਂ ਦੇ ਵੀ ਘਰੇ ਜਨਾਨੀਆਂ ਨੇ, ਔਰਤਾਂ ਨੇ।
ਸ਼ਰਮ ਚਾਹੀਦੀ ਸੀਗੀ। ਇੱਕੋ ਵਿਧਵਾ ਮਾਂ 'ਤੇ ਜ਼ੋਰ ਚੱਲਿਆ, ਬਹੁਤ ਰਾਜੇਵਾਲ ਦੀ ਪਾਵਰ ਆ, ਕਿਤੇ ਚਲਾਈ? ਮੈਂ ਰਾਜੇਵਾਲ ਹੋਣੀ ਕਹਿੰਦੇ ਇੰਨੀ ਸਾਡੀ ਪਾਵਰ ਆ, ਕਹਿੰਦਾ ਸਾਡੇ ਬੜੇ ਬੜੇ ਲਿੰਕ ਨੇ। ਮੈਂ ਉਹ ਲਿੰਕ ਵਾਲੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀ ਪਾਵਰ ਜਿਹੜੀ ਤੁਸੀਂ ਇਹਨਾਂ ਨੂੰ ਸਪੋਰਟ ਕਰਦੇ ਹੋ, ਉਹਨਾਂ ਦਾ ਇਹ ਕਿਹਨਾਂ 'ਤੇ ਆਪਣੀ ਧੌਂਸ ਜਮਾਉਂਦੇ ਨੇ? ਸਾਡੇ ਵਰਗੇ ਆਮ ਲੋਕਾਂ 'ਤੇ, ਜਿਨ੍ਹਾਂ ਨੇ ਹਜੇ ਆਪਣੀ ਕੱਲ੍ਹ ਜਵਾਕ ਉੱਠ ਕੇ ਬੜੇ ਹੋ ਕੇ ਪੜ੍ਹ ਲਿਖ ਕੇ ਕੁਛ ਆਪਣਾ ਜ਼ਿੰਦਗੀ 'ਚ ਬਣਨ ਬਾਰੇ ਜਦੋਂ ਘਰੋਂ ਬਾਹਰ ਨਿਕਲੇ, ਦੇਖਿਆ ਤਾਂ ਮੇਰੀਆਂ ਜ਼ਮੀਨਾਂ ਦੱਬੀ ਬੈਠੇ ਨੇ ਲੋਕ, ਕਬਜ਼ੇ ਕਰਨ ਲੱਗੇ ਹੋਏ ਨੇ ਲੋਕ। ਮੈਂ ਕਿੱਥੇ ਜਾ ਕੇ ਕਮਾਈਆਂ ਕਰਾਂ? ਮੈਂ ਆਪਣੀ ਹੋਈ ਕਿਉਂ ਨਾ ਛਡਾ ਕੇ ਉੱਥੇ ਕਮਾਈ ਕਰਾਂ? ਜਦੋਂ ਅਸੀਂ ਆਪਣੇ ਜ਼ਮੀਨਾਂ ਦੇ ਵਿੱਚ ਆਪਣੇ ਰੁਜ਼ਗਾਰ ਤੋਰਨ ਦੀ ਕੋਸ਼ਿਸ਼ ਕੀਤੀ ਅਤੇ ਉਹ ਜ਼ਮੀਨ ਬੰਜਰ ਪਈ। ਅੱਜ ਪਿਛਲੇ 4 ਸਾਲਾਂ ਤੋਂ, ਪਿਛਲੇ 30 ਸਾਲਾਂ ਤੋਂ ਉਹ ਨੁਕਸਾਨ ਰਾਜੇਵਾਲ ਦੇ ਸ਼ੈਲਰ ਦਾ ਮੈਂ ਝੱਲਦਾ ਰਿਹਾ। ਅਸੀਂ ਅੱਜ ਸੋਚਦੇ ਕਿੱਥੇ ਸਾਡੇ ਬਜ਼ੁਰਗਾਂ ਨੇ ਉਹ ਸ਼ੈਲਰ ਲਾਇਆ, ਕਿੱਥੇ ਉਹ ਜ਼ਮੀਨ ਮੇਰਾ ਤਾਇਆ ਵੇਚ ਗਿਆ ਅਤੇ ਤਾਏ ਦੇ ਮੁੰਡੇ ਨੇ ਗਾਹਾਂ ਉਹਨੂੰ ਦੇ ਕੇ ਆ 6 ਕਨਾਲਾਂ। ਸਾਡੀ ਇੰਨੇ ਸਾਲਾਂ ਦੀ 2008 ਤੋਂ ਅੱਜ ਤੱਕ ਸਾਡੀ ਲਾਈਫ ਖਰਾਬ ਕੀਤੀ ਹੋਈ ਆ। ਫਿਰ ਧਮਕੀਆਂ ਅਤੇ ਕੀ ਕੀ ਹੋਇਆ, ਬੰਦੇ ਮਗਰ ਲਾਏ, ਬਹੁਤ ਕੁਛ ਕੀਤਾ ਅਤੇ ਉਹ ਵੱਖਰਾ ਹੀ ਆ। ਮੇਰੇ ਤਾਏ ਦੇ ਮੁੰਡੇ ਨਾਲ ਮਿਲ ਕੇ ਇਹਨਾਂ ਨੇ ਸਾਰੀ ਗੇਮ ਖੇਡੀ ਆ। ਉੱਧਰੋਂ ਵੀ ਪਾਣੀ ਬੰਦ ਕਰਾਤਾ, ਇੱਧਰੋਂ ਜ਼ਮੀਨ ਠੇਕੇ 'ਤੇ ਨਹੀਂ ਚੜ੍ਹਨ ਦਿੱਤੀ ਹੈਗੀ। ਭਈਏ ਜਦੋਂ ਇਕੱਠੇ ਹੋ ਕੇ ਠੇਕੇ ਵਾਲਿਆਂ ਨੂੰ ਜਾ ਕੇ ਗੰਦ ਪਾਉਂਦੇ ਸੀਗੇ ਮੂਹਰੇ ਉਹਦੇ, ਹੱਗਦੇ ਮੂਤਦੇ ਨੇ, ਉਹ ਖਾਲ ਨਹੀਂ ਸਾਫ਼ ਕਰਦਾ ਅਗਲਾ ਜੱਟ। ਜਦੇ ਅਗਲੀ ਵਾਰ ਉਹ ਘਰੇ ਜਾ ਕੇ ਇਹ ਕਹਿੰਦਾ ਸੀਗਾ ਵੀ ਮੈਂ ਗਾਹਾਂ ਨੂੰ ਤੁਹਾਡੀ ਜ਼ਮੀਨ ਨਹੀਂ ਲੈਣੀ ਹੈਗੀ, ਮੈਂ ਇਸ ਵਾਰ ਜ਼ਬਾਨ ਕਰਕੇ ਲੈ ਲਈ, ਬਸ ਮੈਂ ਫਸ ਗਿਆ, ਮੈਂ ਗਾਹਾਂ ਨੂੰ ਨਹੀਂ ਲੈਣੀ ਹੈਗੀ ਬੀਬੀ ਤੁਹਾਡੀ ਜ਼ਮੀਨ, ਚਾਹੇ ਤੁਸੀਂ ਮੈਨੂੰ ਸਸਤੇ ਨੂੰ ਕਿਉਂ ਨਾ ਦੇਵੋ। ਅਸੀਂ ਹਰੇਕ ਸਾਲ ਸਾਨੂੰ ਫਿਕਰ ਹੁੰਦਾ ਸੀਗਾ ਵੀ ਐਤਕੀ ਜ਼ਮੀਨ ਠੇਕੇ 'ਤੇ ਚੜ੍ਹ ਜਾਵੇ। ਲੋਕ ਜਵਾਬ ਦੇ ਦਿੰਦੇ ਸੀਗੇ। ਜੇ ਕੋਈ ਲੈਂਦਾ ਸੀਗਾ, ਉਹ ਵੀ ਕੋਈ ਬਹੁਤ ਜਿਹਨੂੰ ਜਾਂ ਤਾਂ ਪਤਾ ਨਹੀਂ ਸੀ ਉਹ ਲੈਂਦਾ ਸੀਗਾ ਵੀ ਇੱਥੇ ਕੀ ਹੁੰਦਾ, ਜਾਂ ਅਗਲਾ ਕਹਿੰਦਾ ਸੀਗਾ ਵੀ ਮੈਂ ਤਾਂ ਇਕੱਲੀ ਫਸਲ ਹੀ ਕੱਢਣੀ ਆ, ਮੈਂ ਕਿਸੇ ਨੂੰ ਕੀ ਕਹਿਣਾ ਏ। ਉਹ ਆਪਣੀ ਫਸਲ ਕੱਢਣ ਤੱਕ ਰੱਖਦਾ ਸੀਗਾ ਅਤੇ ਫਸਲ ਵੀ ਜਦੋਂ ਉਹਦੀ ਮਰ ਗਈ, ਉਹਨੇ ਉਹ ਵੀ ਛੱਡਤੀ ਅਤੇ ਫਿਰ ਪੈਸੇ ਵੀ ਨਹੀਂ ਮਿਲੇ ਸਾਨੂੰ। ਤਾਂ ਲੋਕਾਂ ਨੇ ਵੀ ਬਹੁਤ ਨਜਾਇਜ਼ ਫਾਇਦਾ ਚੱਕ ਲਿਆ ਸੀ, ਠੇਕੇ ਵਾਲਿਆਂ ਨੇ ਵੀ ਚੱਕਿਆ। ਜਦੋਂ ਇਹਨਾਂ ਨੇ ਹਾਲਾਤ ਇਹੋ ਜਿਹੇ ਪੈਦਾ ਕੀਤੇ ਹੋਏ ਸੀਗੇ ਤਾਂ ਬਹੁਤ ਪਾਸਿਓਂ ਮਾਰ ਪਈ ਜ਼ਿੰਦਗੀ। ਅੱਜ ਮੈਨੂੰ ਗੁੱਸਾ ਏ, ਅੱਜ ਮੈਨੂੰ ਗੁੱਸਾ। ਰਾਜੇਵਾਲ ਆਪਣੇ ਮੁੰਡਿਆਂ ਨੂੰ ਅੱਜ ਵਿਹਲੇ ਨੂੰ ਉਹ ਗੱਡੀਆਂ ਲੈ ਲੈ ਕੇ ਨਵੀਆਂ ਦਿੰਦਾ, ਐਸ਼ਾਂ ਕਰਾਉਂਦਾ। ਸਾਰਿਆਂ ਦੇ ਮਾਂ ਬਾਪ ਦੇ ਸੁਪਨੇ ਹੁੰਦੇ ਨੇ। ਜੇ ਰਾਜੇਵਾਲ ਨੇ ਲੁੱਟ ਲੁੱਟ ਕੇ ਆਪਣੇ ਪੋਤੇ ਨੂੰ, ਆਪਣੇ ਨੂੰ ਮੁੰਡੇ ਨੂੰ ਐਸ਼ ਕਰਾਉਂਦਾ, ਤਾਂ ਸਾਡੀ ਮਾਂ ਇਮਾਨਦਾਰੀ ਨਾਲ ਜਿੰਨਾ ਕੁ ਉਹਦੇ ਹੱਥ ਵੱਸ ਸੀਗਾ, ਸਾਨੂੰ ਉਹੋ ਜਿਹੀ ਰੁੱਖੀ ਮਿੱਸੀ ਖਿਲਾ ਦਿੰਦੀ ਸੀਗੀ ਵਿਚਾਰੀ। ਮੈਨੂੰ ਅੱਜ ਮੈਨੂੰ ਸਭ ਤੋਂ ਵੱਡਾ ਜਿਹੜਾ ਮੇਰਾ ਦੁੱਖ ਆ, ਜੇ ਮੈਂ ਆਪਣੀ ਮਾਂ ਬਾਰੇ ਜਦੋਂ ਸੋਚਦਾ ਕਿ ਨਾ ਉਹਦੇ ਜ਼ਿੰਦਗੀ ਦੇ ਹਾਲਾਤਾਂ ਬਾਰੇ, ਤਾਂ ਮੇਰੇ ਅੱਗ ਲੱਗ ਜਾਂਦੀ ਹੈ ਪੂਰੇ ਸਰੀਰ 'ਤੇ।
ਮੈਨੂੰ ਹੁੰਦਾ ਵੀ ਰੱਬਾ, ਤੂੰ ਉਹ ਲੋਕਾਂ ਨੂੰ ਮਾਰ ਕਿਉਂ ਨਹੀਂ ਦਿੱਤਾ ਹੈਗਾ, ਉਹਨਾਂ ਨੂੰ ਧਰਤੀ 'ਚ ਉਸੇ ਸਮੇਂ ਕਿਉਂ ਨਹੀਂ ਗੱਡਤਾ ਤੂੰ, ਜਦੋਂ ਤੇਰੇ ਭਗਤਾਂ ਨਾਲ ਬੇਇਨਸਾਫੀਆਂ ਹੁੰਦੀਆਂ ਸੀ। ਰੱਬ ਤਾਂ ਜੋ ਸਜ਼ਾ ਦਊ ਦਊ, ਪ੍ਰਸ਼ਾਸਨ ਨੇ ਵੀ ਸਜ਼ਾ ਦੇਣੀ ਹੀ ਦੇਣੀ ਆ। ਜੇ ਪ੍ਰਸ਼ਾਸਨ ਸਜ਼ਾ ਨਹੀਂ ਦਊਗਾ ਰਾਜੇਵਾਲ ਨੂੰ, ਤਾਂ ਮੈਂ ਖੁਦ ਸਜ਼ਾ ਦਊਂਗਾ ਉਸ ਬੰਦੇ ਨੂੰ, ਉਹਦੇ ਪਰਿਵਾਰ ਨੂੰ, ਜੋ ਮੇਰੇ ਪਰਿਵਾਰ ਨਾਲ ਉਹਨੇ ਕੀਤਾ, ਮੈਂ ਉਹਦੇ ਪਰਿਵਾਰ ਨੂੰ ਵੀ ਦਊਂਗਾ। ਉਦੋਂ ਮੇਰੀ ਰੂਹ ਨੂੰ ਸ਼ਾਂਤੀ ਮਿਲਣੀ ਆ। ਨਾ ਅੱਜ ਸਾਡੇ ਮਰੇ ਹੋਏ ਬਜ਼ੁਰਗਾਂ ਪੁਰਖਾਂ ਨੂੰ ਸ਼ਾਂਤੀ ਆਈ ਆ। ਸਭ ਐਂ ਭਟਕਦੇ ਫਿਰਦੇ ਨੇ, ਸ਼ਾਂਤੀ ਨਹੀਂ ਆਉਣੀ ਹੈਗੀ। ਜੋ ਉਹਨਾਂ ਨੇ ਬਣਾਇਆ ਸੀਗਾ, ਇੰਨੀਆਂ ਜ਼ਮੀਨਾਂ, ਸ਼ੈਲਰ, ਇਹੋ ਜਿਹੇ ਪ੍ਰੋਪਰਟੀ ਆ, ਉਹਨਾਂ ਦੀਆਂ ਇਮਾਨਦਾਰੀ ਨਾਲੇ ਬਣਾਈ ਹੋਈ ਸੀ ਉਹਨਾਂ ਨੇ। ਬੌਲਦਾਂ ਦੇ ਨਾਲ ਅੱਜ ਪਿਛਲੀਆਂ ਦੋ ਤਿੰਨ ਪੀੜ੍ਹੀਆਂ ਛੱਡ ਕੇ ਮੇਰੇ ਉਹ ਜਿਹੜੇ ਬਜ਼ੁਰਗ ਸੀ, ਉਹਨਾਂ ਸਭ ਨੇ ਬੌਲਦਾਂ ਨਾਲ ਖੇਤੀਆਂ ਕਰ ਕਰਕੇ ਉਹ ਜ਼ਮੀਨਾਂ ਬਣਾਈਆਂ ਹੋਈਆਂ ਸੀ, ਬੰਨਿਆਂ 'ਤੇ ਲੜਾਈਆਂ ਕੀਤੀ ਹੋਈ ਸੀ, ਸੰਘਰਸ਼ ਕੀਤੇ ਹੋਏ ਸੀ, ਕੁਰਬਾਨੀਆਂ ਕੀਤੀਆਂ ਹੋਈਆਂ ਸੀਗੀਆਂ ਉਹਨਾਂ ਨੇ। ਉਦੋਂ ਜਾ ਕੇ ਇਹ ਜ਼ਮੀਨਾਂ ਬਣੀਆਂ ਸੀਗੀਆਂ। ਮੈਂ ਅੱਜ ਕਿਉਂ ਵੇਚਾਂ? ਮੈਂ ਕਿਉਂ ਵੇਚਾਂ ਰਾਜੇਵਾਲ ਦੇ ਮਤਲਬ ਨੂੰ? ਮੈਂ ਚਾਰ ਪੈਸਿਆਂ ਦੇ ਮਤਲਬ ਨੂੰ ਕਿਉਂ ਵੇਚਾਂ? ਕਦੇ ਤੁਹਾਨੂੰ ਅਸੀਂ 50 ਲੱਖ ਦੇ ਦਈਏ, ਕਦੇ ਅਸੀਂ ਤੁਹਾਨੂੰ 60 ਲੱਖ ਦੇ ਦਈਏ, ਮੈਂ ਨਹੀਂ ਦੇਣੀ। ਚਾਹੇ ਮੈਨੂੰ ਕੋਈ ਕਰੋੜਾਂ ਰੁਪਈਆ ਵੀ ਕਿਉਂ ਨਾ ਦਵੇ, ਜ਼ਮੀਨ ਨਹੀਂ ਦੇਣੀ ਹੈਗੀ। ਉਹ ਪ੍ਰਾਈਜ਼ਲੈਸ ਆ, ਉਹ ਮੇਰੀ ਜਿੰਦ ਜਾਨ ਆ, ਮੇਰੀ ਦੂਜੀ ਮਾਂ ਉਹ। ਮੇਰੀ ਦੂਜੀ ਮਾਂ ਨੂੰ ਜੋ ਕੋਈ ਤੰਗ ਕਰੂਗਾ, ਉਹਦਾ ਮਲੀਆ ਮੀਟ ਕਰੂੰਗਾ। ਰਾਜੇਵਾਲ ਇੱਕ ਇਹੋ ਜਿਹਾ ਝੂਠਾ, ਝੂਠਾ ਇਨਸਾਨ ਨਹੀਂ ਕਹਿ ਸਕਦੇ ਉਹਨੂੰ, ਦਰਿੰਦਾ, ਦਰਿੰਦਾ ਉਹ ਦਰਿੰਦਾ। ਉਹਦੀ ਚਿੱਟੀ ਦਾੜ੍ਹੀ 'ਤੇ ਨਾ ਜਾਵੋ, ਉਹਦਾ ਇਹ ਨਾ ਜਾਵੋ ਵੀ ਉਹ ਬਜ਼ੁਰਗ ਹੋ ਗਿਆ, ਉਹ ਜਿੰਨਾ ਹਰਾਮੀ ਆ, ਰਾਖਸ਼ ਆ ਉਹ ਅੰਦਰੋਂ ਪੂਰਾ। ਇਹੋ ਜਿਹੀ ਉਹਦਾ ਮੁੰਡਾ, ਦਿਲ ਦੇ ਕਾਲੇ ਨੇ। ਆਪਣੇ ਰਿਸ਼ਤੇਦਾਰ ਤੱਕ ਵੀ ਖਾ ਲਏ ਉਹਨਾਂ ਨੇ, ਰਿਸ਼ਤੇਦਾਰ ਤੱਕ ਵੀ ਚੂੰਡ ਚੂੰਡ ਕੇ ਖਾ ਲਏ, ਆਪਣੇ ਹਿੱਸੇ ਪਵਾ ਪਵਾ ਕੇ ਖਾ ਲਏ। ਉਹ ਮੇਰੇ ਘਰ 'ਚ ਵੜਿਆ, ਮੈਂ ਉਹਨਾਂ ਦੀ ਜ਼ਿੰਦਗੀ 'ਚ ਵੜੂੰ ਹੁਣ। ਸਹੁੰ ਖਾਧੀ ਹੋਈ ਹੈ ਮੇਰੀ ਇਹ। ਸਭ ਤੋਂ ਪਹਿਲਾਂ ਮੈਂ ਕਾਨੂੰਨ ਦਾ ਸਹਾਰਾ ਲਊਂਗਾ। ਜਦੋਂ ਮੇਰਾ ਇਨਸਾਫ ਨਹੀਂ ਹੋਊਗਾ, ਮੈਨੂੰ ਹੋ ਜਾਊਗਾ ਵੀ ਕੁਛ ਵੀ ਨਹੀਂ ਹੋਣਾ ਹੈਗਾ, ਪਿਛਲੇ ਇੰਨੇ ਸਾਲ ਤਾਂ ਨਿਕਲਦੇ ਨੇ, ਮੈਂ ਇਸ ਵਾਰ ਦੀ ਭਗਵੰਤ ਮਾਨ ਦੀ ਸਰਕਾਰ ਨੂੰ ਦੇਖਣਾ ਚਾਹੁੰਦਾ ਬਸ। ਇਸ ਤੋਂ ਪਰੇ ਮੈਨੂੰ ਪਤਾ ਵੀ ਭਗਵੰਤ ਮਾਨ ਤੋਂ ਬਾਅਦ ਕੋਈ ਇਹੋ ਜਿਹਾ ਲੀਡਰ ਆ ਹੀ ਨਹੀਂ ਸਕਦਾ ਹੈਗਾ, ਕਿਉਂਕਿ ਪਿੱਛੇ ਕੋਈ ਨਹੀਂ ਆਇਆ ਹੈਗਾ। ਹਾਂ, ਮੈਨੂੰ ਇਹਦੇ 'ਤੇ ਉਮੀਦ ਆ, ਕਿਉਂਕਿ ਉਹ ਸਾਡੇ ਵਰਗਾ ਬੰਦਾ ਏ, ਜੋ ਸੱਚੀਆਂ ਸੁੱਚੀਆਂ ਗੱਲਾਂ ਜਾਣਦਾ, ਸਿੱਧੀਆਂ ਕੋਰੀਆਂ ਕਰਾਰੀਆਂ, ਚਾਹੇ ਕਿਸੇ ਦੇ ਗਿੱਟੇ ਗੁੱਡੇ ਲੱਗੇ। ਉਹ ਪਤਾ ਵੀ ਉਹ 5-6 ਕਿੱਲੇ ਵਾਲਾ ਬੰਦਾ, 7-8 ਕਿੱਲੇ ਵਾਲਾ, ਛੋਟੀ ਜਿਹੀ ਘਰ ਤੋਂ ਉੱਠ ਕੇ ਕਹਿੰਦਾ CM ਬਣਿਆ ਹੋਇਆ, ਉਹਨੂੰ ਪਤਾ ਇਹ ਚੀਜ਼ਾਂ ਦਾ, ਉਹਦੀ ਰੂਹ ਰੱਜੀ ਹੋਈ ਦਿਖਦੀ ਆ। ਰਾਜੇਵਾਲ ਭੁੱਖਾ ਨੰਗਾ ਅੱਜ ਵੀ, ਅਮੀਰ ਹੋ ਕੇ ਵੀ ਅੱਜ ਭੁੱਖਾ ਨੰਗਾ, 3000 ਕਰੋੜ 'ਚ ਇਹਨੇ ਵੇਚਤਾ ਧਰਨਾ।
ਰਾਜੇਵਾਲ ਨੇ ਲੁੱਟਾਂ ਖੋਹਾਂ ਕਰਕੇ, ਧੋਖੇ ਕਰ ਕਰਕੇ, ਘਪਲੇ ਕਰ ਕਰਕੇ ਪੰਜਾਬ ਨੂੰ ਲੁੱਟ ਲੁੱਟ ਕੇ ਆਪਣਾ ਘਰ ਬਣਾਇਆ। ਜੇ ਉਹ ਕਹਿੰਦਾ ਕਿ ਨਾ ਵੀ ਮੈਂ ਇਮਾਨਦਾਰੀ ਨਾਲ ਬਣਾਇਆ, ਮੈਂ ਮੰਨ ਲੈਂਦਾ ਫਿਰ ਇਮਾਨਦਾਰੀ ਨਾਲ ਚੱਲ ਉਹਨੇ ਬਣਾਇਆ ਹੋਣਾ। ਫਿਰ ਉਹ ਲੋਕਾਂ ਨੂੰ ਕਾਹਤੇ ਡੀਮੋਟੀਵੇਟ ਕਰਦਾ ਵੀ ਪੰਜਾਬ ਬਰਬਾਦ ਆ, ਪੰਜਾਬ 'ਚ ਕੁਛ ਹੈ ਨਹੀਂ, ਨਿਕੰਮੀਆਂ ਸਰਕਾਰਾਂ ਨੇ। ਜੇ ਅਗਰ ਉਹ ਬਰਬਾਦ ਪੰਜਾਬ ਦੇ ਵਿੱਚੋਂ ਵੀ ਇੰਨਾ ਕੁਛ ਬਣਾ ਸਕਦਾ, ਫਿਰ ਅਸੀਂ ਕਿਉਂ ਨਹੀਂ ਬਣਾ ਸਕਦੇ ਹੈਗੇ ਲੋਕ? ਫਿਰ ਸਾਨੂੰ ਡੀਮੋਟੀਵੇਟ ਨਵੇਂ ਮੁੰਡਿਆਂ ਨੂੰ ਕਰਨ ਦੀ ਕੀ ਲੋੜ ਆ ਉਹਨੂੰ? ਉਹਦੇ ਇੱਕ ਬਿਆਨ ਕਰਕੇ ਇੰਨਾ ਮਾਹੌਲ ਖਰਾਬ ਹੋਇਆ ਹੋਇਆ। ਪਹਿਲਾਂ ਉਹ ਇਲੈਕਸ਼ਨ ਲੜਨ ਤੋਂ ਪਹਿਲਾਂ ਕਹਿੰਦਾ ਸੀ ਮੇਰਾ ਰਾਈਟ ਆ, ਧਰਨੇ 'ਚ ਦਿੱਲੀ ਕਹਿੰਦਾ ਸੀ ਉਹ ਮੈਂ ਨਾਨ ਪੋਲੀਟੀਕਲ ਆ, ਪੰਜਾਬ ਵੜਦੇ ਹੀ ਉਹ ਪੋਲੀਟੀਕਲ ਬਣ ਗਿਆ। ਫਿਰ ਉਹ ਕਹਿੰਦਾ ਮੇਰਾ ਰਾਈਟ ਆ ਧਰਨੇ 'ਚ, ਸੌਰੀ, ਇਲੈਕਸ਼ਨ ਲੜਨ ਦਾ। ਫਿਰ ਉਹ ਜਦੋਂ ਹਾਰ ਗਿਆ, ਫਿਰ ਕਹਿੰਦਾ ਮੈਨੂੰ ਤਾਂ ਜੀ ਮੇਰੇ ਨਾਲ ਦਿਆਂ ਨੇ ਚੱਕ ਤਾ, ਮੈਨੂੰ ਉਂਗਲੀ ਲਾਤੀ। ਤੂੰ ਇੰਨਾ ਚੱਕ 'ਚ ਆਉਣਾ, ਤੂੰ ਇੰਨਾ ਗੱਲਾਂ 'ਚ ਆਉਣਾ, ਤੇਰੀ ਆਪਦੀ ਬੁੱਧੀ ਨਹੀਂ ਕੰਮ ਕਰਦੀ? ਆਹ ਜ਼ਮੀਨਾਂ ਦੇ ਵਿੱਚ ਤੇਰੇ ਮੁੰਡੇ ਨੂੰ ਕਿਹਨੇ ਕਿਹਾ ਸੀਗਾ ਲੜਾਈਆਂ ਕਰਨ ਨੂੰ? ਉਹਨੂੰ ਭਈਏ ਚੱਕ ਚਕਾ ਕੇ ਲੈ ਗਏ ਸੀਗੇ। ਉਹ ਹਰ ਇੱਕ ਦੀਆਂ ਗੱਲਾਂ 'ਚ ਆ ਜਾਂਦਾ, ਮੇਰੀਆਂ ਗੱਲਾਂ 'ਚ ਤਾਂ ਕਦੇ ਆਇਆ ਨਹੀਂ ਹੈਗਾ। ਹਰਾਮੀ ਆ, ਹਰਾਮੀ ਇੱਕ ਨੰਬਰ ਦਾ। ਹਰਾਮੀਆਂ ਦੀ ਦਵਾਈ ਵੀ ਹੈਗੀ ਆ, ਇਹੀ ਸਰਕਾਰ 'ਚ ਭਗਵੰਤ ਮਾਨ ਨੇ ਦੇਣੀ ਆ ਉਹ ਦਵਾਈ ਦੀ ਡੋਜ਼, ਉਹ ਚੱਕੀ ਫਿਰਦਾ। ਤੁਹਾਡੇ ਇੰਜੈਕਸ਼ਨ ਉਹਨੇ ਹੀ ਲਾਉਣੇ ਨੇ ਅਤੇ ਲਵਾ ਕੇ ਹਟਾਂਗੇ, ਇਹ ਆਮ ਲੋਕ ਲਵਾ ਕੇ ਹਟਣਗੇ। ਮੈਂ ਤਾਂ ਸਭ ਨੂੰ ਆਪਣੀ ਬੇਨਤੀ ਕਰਕੇ, ਆਪਣੇ ਭੈਣਾਂ ਭਰਾਵਾਂ ਨੂੰ, ਆਪਣੇ ਪੰਜਾਬੀ ਲੋਕਾਂ ਨੂੰ ਇੱਕ ਆਪਣੀ ਅਪੀਲ ਕਰਦਾ ਕਿ ਇਹਨਾਂ ਤੋਂ ਬਚ ਕੇ, ਇਹਨਾਂ ਤੋਂ ਬਚ ਕੇ, ਪੋਲੀਟੀਕਲ ਲੋਕਾਂ ਤੋਂ ਬਚ ਕੇ। ਇਹ ਕਿਸੇ ਵੀ ਲੀਡਰ ਦੇ ਮਗਰ ਲੱਗਣ ਦਾ ਕੋਈ ਟਾਈਮ ਨਹੀਂ ਹੈਗਾ। ਇਹ ਆਪਣੇ ਮਾਂ ਬਾਪ ਨੇ ਜਿਹਨੇ ਤੁਹਾਨੂੰ ਇੰਨੀ ਜ਼ਿੰਦਗੀ ਪਾਲ ਪਲੋਸ ਕੇ ਬੜਾ ਕੀਤਾ, ਉਹਨਾਂ ਨੂੰ ਠੰਡੀ ਛਾਂ ਦਿਓ, ਉਹਨਾਂ ਦੇ ਡਰੀਮ ਪੂਰੇ ਕਰੋ, ਉਹਨਾਂ ਦੇ ਸੁਪਨੇ ਪੂਰੇ ਕਰੋ। ਉਹਨਾਂ ਨੇ ਤੁਹਾਨੂੰ ਪਾਲਿਆ, ਤੁਹਾਡੇ ਬਜ਼ੁਰਗ ਪੁਰਖ ਬੈਠੇ ਉਡੀਕਦੇ ਨੇ, ਕਦੋਂ ਤੁਸੀਂ ਉਹਨਾਂ ਦਾ ਨਾਂ ਰੋਸ਼ਨ ਕਰੋਗੇ। ਆਪਾਂ ਆਪਣੀ ਜ਼ਿੰਦਗੀ ਨੂੰ ਸਿਰਫ ਇੱਕ ਬਸ ਸੋਸ਼ਲ ਪਲੈਟਫਾਰਮ 'ਤੇ ਲੀਡਰਾਂ ਦੇ ਮਗਰ ਜਿੰਦਾਬਾਦ ਮੁਰਦਾਬਾਦ ਕਰਕੇ ਕੱਢ ਲਿਆ। ਅਤੇ ਰਾਜੇਵਾਲ ਉਹਨਾਂ ਵਰਗੇ ਪੰਜਾਬ ਬੰਦ ਦੇ ਵਿੱਚ ਇੱਥੇ ਆਪਣੇ ਕੰਮ ਕਾਰ ਕਰਦੇ ਹੁੰਦੇ ਨੇ ਅਤੇ ਸਾਰਾ ਪੰਜਾਬ ਬੰਦ ਹੁੰਦਾ, ਕਿਉਂਕਿ ਭੀੜ ਇਕੱਠੀ ਕੀਤੀ ਹੁੰਦੀ ਆ। ਰਾਜੇਵਾਲ ਖਤਰਨਾਕ ਆ ਇਕੱਲਾ ਵੀ, ਪਰ ਭੀੜ 'ਚ ਜਾ ਕੇ ਉਹ ਜ਼ਿਆਦਾ ਖਤਰਨਾਕ ਹੋ ਜਾਂਦਾ। ਫੇਰ ਉਹ ਵੱਢ ਖਾਣ ਨੂੰ ਪੈਂਦਾ ਸਭ ਨੂੰ। ਫਿਰ ਉਹ ਮੀਡੀਆ ਵਾਲਿਆਂ ਨੂੰ ਕਹਿੰਦਾ, ਮੈਂ ਇਹ ਗੱਲ ਦਾ ਜਵਾਬ ਦੇਣਾ ਮੈਂ ਸਹੀ ਨਹੀਂ ਸਮਝਦਾ ਤੈਨੂੰ, ਤੈਨੂੰ ਕੋਈ ਰਾਈਟ ਨਹੀਂ, ਤੁਸੀਂ ਨੈਗੇਟਿਵਤਾ ਫੈਲਾਉਂਦੇ ਹੋ। ਰਾਜੇਵਾਲ ਉਸ ਮੀਡੀਆ ਵਾਲੇ ਨੂੰ ਨੇੜੇ ਆਉਣ ਦਿੰਦਾ ਜਿਹੜਾ ਉਹਦੀ ਜੈ ਦੇਵਾ ਕਰੇ, ਅਤੇ ਜਿਹੜਾ ਉਹਦੀ ਜੈ ਦੇਵਾ ਨਾ ਕਰੇ, ਉਹਨੂੰ ਉਹ ਕਹਿੰਦਾ ਵੀ ਤੂੰ ਨੈਗੇਟਿਵਤਾ ਫੈਲਾਉਂਦਾ ਮੇਰੇ ਖਿਲਾਫ ਕਹਿ ਕੇ, ਜਿਹੜਾ ਮੇਰੇ ਖਿਲਾਫ ਆ ਮੈਂ ਉਹਨੂੰ ਮੂੰਹ ਨਹੀਂ ਲਾਊਂਗਾ। ਬਸ ਉਹ ਇੱਦਾਂ ਦਾ ਬੰਦਾ।
ਤੇ ਮੈਂ ਤਾਂ ਇਹੀ ਕਹੂੰਗਾ ਵੀ ਬਾਪੂ, ਟਾਈਮ ਆ ਗਿਆ, ਟਾਈਮ ਆ ਗਿਆ ਹੁਣ। ਇਹ ਸਮਾਂ ਬਸ ਇੱਥੇ ਹੀ ਸੀਗਾ ਤੇਰੀ ਪੀੜ੍ਹੀ ਦਾ, ਤੇਰੀ ਅੰਸ਼ ਦਾ, ਤੇਰੇ ਖਾਨਦਾਨ ਦਾ, ਜੋ ਤੂੰ ਵੱਟਣਾ ਸੀਗਾ ਵੱਟ ਲਿਆ, ਬਸ ਇੱਥੇ ਤੂੰ ਖਤਮ ਆ। ਇਸ ਤੋਂ ਅੱਗੇ ਜਿਹੜਾ ਤੇਰੇ ਨਾਲ ਚੱਲੂਗਾ ਉਹ ਵੀ ਖਤਮ ਹੋਊਗਾ, ਉਹ ਇਨਸਾਨ ਵੀ ਖਤਮ ਹੋਊਗਾ। ਤੂੰ ਮੇਰੀ ਗੱਲ ਯਾਦ ਰੱਖੀਂ। ਮੈਂ ਸੁਖਚੈਨ ਸਿੰਘ Pannu ਤੇਰੇ ਮੁੰਡੇ ਦੇ, ਤੇਰੇ ਪੋਤੇ ਦੇ ਗੁਨਾਹਾਂ ਨੂੰ ਤੇਰੀ ਅੱਖਾਂ ਦੇ ਸਾਹਮਣੇ ਸਾਰੀ ਦੁਨੀਆ ਨੂੰ ਦਿਖਾਊਂਗਾ। ਮੈਂ ਦੇਖਦਾ ਤੂੰ ਮੈਨੂੰ ਕਿਵੇਂ ਰੋਕ ਲਏਗਾ। ਤੂੰ ਮੇਰੀ ਵਿਧਵਾ ਮਾਂ 'ਤੇ ਪਤਾ ਥਾਣੇ ਲੈ ਲੈ ਕੇ ਆਉਂਦਾ ਸੀਗਾ, ਤੂੰ ਮੇਰੇ 'ਤੇ ਲੈ ਕੇ ਆਈਂ ਓਏ। ਤੇਰਾ ਪੋਤਾ ਕਹਿੰਦਾ ਸੀਗਾ, ਕਹਿੰਦਾ ਮੇਰੀ ਮਾਂ ਨੂੰ ਤੂੰ ਕੀ ਕਰ ਲੇਂਗੀ ਏ? ਇਹ ਕਹਿੰਦਾ, ਉਹ ਆਪਣੀ ਮਾਂ ਨੂੰ, ਆਪਣੀ ਘਰ ਵਾਲੀ ਨੂੰ ਵੀ ਇੱਦਾਂ ਹੀ ਕਹਿੰਦਾ ਵੀ ਤੂੰ ਕੀ ਕਰ ਲੇਂਗੀ ਏ? ਉਹ ਮੇਰੀ ਮਾਂ ਨੂੰ ਕਹਿੰਦਾ ਸੀ, ਕਹਿੰਦਾ ਤੂੰ ਕੀ ਕਰ ਲੇਂਗੀ? ਇੱਥੇ ਹੀ ਸਭ ਕੁਛ ਹੋਊਗਾ, ਇੱਥੇ ਹੀ ਅਸੀਂ ਖੰਭੇ ਲਾਵਾਂਗੇ, ਇੱਥੇ ਹੀ ਅਸੀਂ ਭਈਆਂ ਨੂੰ ਬਿਠਾਵਾਂਗੇ, ਇੱਥੇ ਹੀ ਅਸੀਂ ਗੰਦ ਪਵਾਵਾਂਗੇ, ਇੱਥੇ ਹੀ ਅਸੀਂ ਜ਼ਮੀਨ ਦੇ ਵਿੱਚ ਇੱਕਣੇ ਤੈਨੂੰ ਕਬਜ਼ਾ ਕਰਕੇ ਦਿਖਾਵਾਂਗੇ, ਤੂੰ ਕੀ ਕਰ ਲੇਂਗੀ ਇਹ? ਇਹ ਕਹਿੰਦਾ ਸੀਗਾ ਨਾ ਤੇਰਾ ਪੋਤਾ ਰਾਜੇ ਵਾਲੀਏ। ਤੈਨੂੰ ਮੈਂ ਅੱਜ ਕਹਿੰਦਾ ਵੀ ਤੂੰ ਕਰ ਲਈਂ ਕੀ ਕਰਦਾ, ਤੂੰ ਲਾ ਲਈਂ ਜ਼ੋਰ ਜਿੱਥੇ ਤੱਕ ਤੈਂ ਲਾਉਣਾ। ਤੂੰ ਕਹਿਣਾ ਨਾ ਮੈਂ ਬਹੁਤ ਪੜ੍ਹਿਆ ਲਿਖਿਆ, ਮੈਂ ਕਾਨੂੰਨ ਜਾਣਦਾ। ਮੈਂ ਕੋਈ ਕਾਨੂੰਨ ਨਹੀਂ ਜਾਣਦਾ, ਮੈਂ ਕੋਈ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਮੈਂ ਤੈਨੂੰ ਆਪਣੇ ਕਾਨੂੰਨ ਪੜ੍ਹਾਊਂਗਾ, ਤੈਨੂੰ ਮੈਂ ਰੱਟਾ ਵੀ ਲਵਾਊਂਗਾ, ਤੈਨੂੰ ਮੈਂ ਦੱਸੂੰਗਾ ਵੀ ਕਾਨੂੰਨ ਨਵੇਂ ਕਿਵੇਂ ਬਣਦੇ ਹੁੰਦੇ ਨੇ, ਲਾਗੂ ਹੁੰਦੇ ਨੇ। ਉਹ ਤੂੰ, ਤੇਰੇ ਪੋਲੀਟੀਕਲ ਬਿਆਨਬਾਜ਼ੀ ਨਹੀਂ ਇੱਥੇ ਚੱਲਣੀ ਹੈਗੀ ਆ। ਇੱਥੇ ਹਿਸਟਰੀ ਨਹੀਂ ਕਿਸੇ ਨੇ ਸੁਣਨੀ ਤੇਰੀ। ਪੁਰਾਣੇ ਜ਼ਮਾਨੇ ਦੀਆਂ ਹਿਸਟਰੀਆਂ ਕੱਢ ਕੇ ਲੈ ਆਉਣਾ ਜਦੋਂ ਤੇਰੇ ਕੋਲ ਕੋਈ ਗੱਲ ਨਾ ਹੋਵੇ ਕਿਤੇ ਦੱਸਣ ਨੂੰ, ਤੇਰੇ ਕੋਲ ਕਿਸੇ ਗੱਲ ਦਾ ਜਵਾਬ ਨਾ ਹੋਵੇਗਾ ਨਾ, ਉਦੋਂ ਤੂੰ ਸੰਨ 47 ਦੀ ਗੱਲ ਸ਼ੁਰੂ ਕਰਦਾ ਹੁੰਦਾ। ਉਹ ਨਹੀਂ ਚੱਲਣੀ ਹੈਗੀ ਇੱਥੇ। ਤੂੰ ਗੁੜ ਚੋਰ ਆ ਤੇ ਗੁੜ ਚੋਰ ਹੀ ਰਹਿਣਾ। ਤੂੰ ਉਹ ਆ ਜੋ ਦਾਨ ਕੀਤਾ ਹੋਇਆ ਲੰਗਰਾਂ ਨੂੰ ਤੂੰ ਵੇਚਦਾ, ਦਾਨ ਦੀਆਂ ਚੀਜ਼ਾਂ ਨੂੰ ਤੁਸੀਂ ਹੱਥ ਪਾਉਂਦੇ ਹੋ, ਵੇਚਦੇ ਹੋ ਤੇ ਉਹਨਾਂ ਤੋਂ ਰੁਪਈਆ ਇਕੱਠਾ ਕਰਦੇ ਹੋ, ਫੰਡ ਇਕੱਠੇ ਕਰਦੇ ਹੋ।
ਜਿੱਦਾਂ ਦਾ ਗਿਆ।